ਮਿੱਤਰੋ, Kot Gangu Rai ਦਾ ਮੇਲਾ ਸ਼ੁਰੂ ਹੋ ਗਿਆ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ ਆ ਮਿੱਤਰੋ। ਸੋ ਉਹ ਮੇਲੇ ਤੇ ਵੀ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਅੱਜ ਦੇ ਟੂਰਨਾਮੈਂਟ ਆ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਆ, ਜਰੂਰ ਕਰਿਓ। Kabaddi ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਅੱਜ ਉਹ ਓਪਨ ਦਾ ਇੱਕ ਹੀ ਟੂਰਨਾਮੈਂਟ ਕਲੀਅਰ ਆ ਮੈਨੂੰ, ਉਹ ਮੈਂ ਤੁਹਾਨੂੰ ਦੱਸ ਦਿੰਨਾ ਮਿੱਤਰੋ। ਇਹ ਟੂਰਨਾਮੈਂਟ ਆ ਸਾਧੂ ਵਾਲੇ ਦੇ ਵਿੱਚ ਜੀਰੇ ਇਲਾਕੇ 'ਚ। ਅੱਜ ਤਿੰਨ ਖਿਡਾਰੀ ਬਾਹਰੋਂ ਆ, ਬੱਤੀ ਟੀਮਾਂ ਪਹਿਲੀਆਂ ਐਂਟਰ ਕੀਤੀਆਂ ਜਾਣੀਆਂ। ਇਕਤਾਲੀ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਪੱਚੀ ਹਜ਼ਾਰ ਆ। ਇੱਥੇ ਹੋ ਸਕਦਾ ਦੋਦੇ ਵਾਲੇ ਸੰਦੀਪ ਹੋਣੀ ਮਿੱਤਰੋ ਉੱਡਣਾ ਬਾਜ ਦੇਖਣ ਨੂੰ ਮਿਲੇ, ਕਿਉਂਕਿ ਵੱਡਾ ਟੂਰਨਾਮੈਂਟ ਆ ਮਿੱਤਰੋ। ਵਧੀਆ ਜੋ ਹੈ ਪਲੇਅਰ ਸੱਦਣੇ ਆ ਇਹਨਾਂ ਨੇ, ਸੋ ਵਧੀਆ ਟੀਮ ਬਣ ਟੀਮਾਂ ਬਣ ਕੇ ਮਿੱਤਰੋ ਇੱਥੇ ਆਉਣਗੀਆਂ। ਭਾਊ ਕਾਂਗੇ ਹੁਣੀ, ਅਰਸ਼ ਲੋਗੜੀਏ ਹੁਣੀ ਮਿੱਤਰੋ, ਤਾਰਾਪੁਰੀਆ ਹੋ ਗਿਆ, ਇਦਾਂ ਦੇ ਪਲੇਅਰ ਮਿੱਤਰੋ ਇੱਥੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਸੋ ਵਧੀਆ ਮੇਲਾ ਇਹ ਹੋਣਾ ਅੱਜ ਦੇ ਦਿਨ ਦਾ। ਤੇ ਇੱਥੇ ਇੱਕ ਹੋਰ ਚੀਜ਼ ਨਾਲ ਐਡ ਕਰ ਦਿੰਨੇ ਆ ਮਿੱਤਰੋ, Kot Gangu Rai ਦਾ ਮੇਲਾ ਸ਼ੁਰੂ ਹੋ ਗਿਆ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ ਆ ਮਿੱਤਰੋ। ਸੋ ਉਹ ਮੇਲੇ ਤੇ ਵੀ ਕਮਾਲਾਂ ਹੋਣਗੀਆਂ ਤੇ ਸ਼ੀਲੂ ਹੁਣਿਆਂ ਦਾ ਮੈਚ ਆ ਹੁਣ ਆਉਣਾਗਾ ਛੱਬੀ ਤਰੀਕ ਨੂੰ, ਸੋ ਉਹ ਵੀ ਤੁਸੀਂ ਦੇਖ ਸਕਦੇ ਹੋ, ਛੱਬੀ ਨੂੰ ਉਹਨਾਂ ਦਾ ਮੈਚ ਆਉਣਾ ਤੇ ਉਹ ਮੇਲੇ ਤੇ ਵੀ ਮਿੱਤਰੋ ਕਮਾਲ ਹੋਊ। ਬਾਕੀ ਇਹ ਤੁਹਾਨੂੰ ਨਾਲ ਅਪਡੇਟ ਦੇਣੀ ਸੀ ਮਿੱਤਰੋ, ਮੈਂ ਕੁਝ ਗਲਤ ਬੋਲ ਗਿਆ ਹੋਇਆ ਵੀਡੀਓ 'ਚ, ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆਂ। ਨਵੀਂ ਵੀਡੀਓ ਵਿੱਚ ਮਿਲਦੇ ਆਂ। ਇੰਨੀ ਕੁ ਅੱਜ ਦੇ ਦਿਨ ਦੀ ਜੋ ਆ ਜਾਣਕਾਰੀ ਦੇਣੀ ਸੀ ਤੁਹਾਨੂੰ। ਟਰੈਕਟਰ ਜੋ ਆ ਭੇਟਾਂ 'ਚ ਅੰਦਾਜ਼ ਉਲਟ ਹੋ ਗਏ ਮਿੱਤਰੋ, ਕਮਾਲ ਹੋਈ ਆ, ਉਹਦਾ ਵੀ ਨਜ਼ਾਰਾ ਦਰਸ਼ਕਾਂ ਨੇ ਲਿਆ। ਨਵੀਂ ਵੀਡੀਓ ਵਿੱਚ ਮਿਲਦੇ ਆਂ ਨਵੀਂ ਅਪਡੇਟ ਲੈ ਕੇ। ਧੰਨ।